ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਪਰੇਸ਼ਾਨ ਨੇ, ਨਿਰਾਸ਼ ਹੋ ਕੇ ਬੈਠੇ ਨੇ। ਭਾਵ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਇਆ ਤਾਂ ਹਿੰਮਤ ਹਾਰ ਕੇ ਬੈਠ ਜਾਂਦੇ ਨੇ। ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ।
ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ। ਸ਼ਾਹੂਕਾਰ ਦੇ ਪੁਰਖਾਂ ਦੀ ਬਹੁਤ ਜ਼ਮੀਨ। ਅੱਗੋਂ ਸ਼ਾਹੂਕਾਰ ਨੇ ਵੀ ਬਹੁਤ ਮਿਹਨਤ ਕੀਤੀ ਅਤੇ ਆਪਣੀ ਜ਼ਮੀਨ ਜਾਇਦਾਦ ਨੂੰ ਬਹੁਤ ਵਧਾ ਲਿਆ। ਭਾਵ ਕਿ ਸ਼ਾਹੂਕਾਰ ਦਾ ਬਹੁਤ ਵਧੀਆ ਕੰਮ ਧੰਦਾ ਸੀ। ਸ਼ਾਹੂਕਾਰ ਦੇ ਅੱਗੇ ਦੋ ਪੁੱਤਰ, ਪਰ ਦੋਵੇਂ ਪੁੱਤਰਾਂ ਦਾ ਸੁਭਾਅ ਵੱਖ-ਵੱਖ। ਇੱਕ ਪੁੱਤਰ ਸ਼ੁਰੂ ਤੋਂ ਹੀ ਪਾਠ ਪੂਜਾ ਕਰਨ ਵਾਲੀ ਬਿਰਤੀ, ਭਲਾ ਕਰਨ ਦੀ ਬਿਰਤੀ, ਪਰ ਕਹਿੰਦੇ ਜਿਹੜਾ ਛੋਟਾ ਸੀ ਨਾ, ਉਹ ਸ਼ੁਰੂ ਤੋਂ ਹੀ ਬੜੀਆਂ ਚੁਸਤ ਚਲਾਕੀਆਂ ਕਰਦਾ ਸੀ। ਕਈ ਵਾਰ ਉਹਨੇ ਘਰੇ ਵੀ ਝੂਠ ਬੋਲਣਾ, ਝੂਠ ਬੋਲ ਕੇ ਪੈਸੇ ਲੈ ਜਾਣੇ। ਕਈ ਵਾਰੀ ਆਪਣੇ ਵੱਡੇ ਭਰਾ ਦੇ ਨਾਲ ਠੱਗੀ ਕਰ ਲੈਣੀ ਕਿ ਜੋ ਉਹਨੂੰ ਖਰਚਾ ਮਿਲਣਾ ਉਹਦਾ ਖਰਚਾ ਵੀ ਇਹਨੇ ਵਰਤ ਲੈਣਾ। ਹੁਣ ਜਿਉਂ-ਜਿਉਂ ਵੱਡੇ ਹੋਏ, ਛੋਟੇ ਦੀਆਂ ਆਦਤਾਂ ਹੋਰ ਪੱਕੀਆਂ ਹੁੰਦੀਆਂ ਗਈਆਂ। ਪਰ ਕਹਿੰਦੇ ਵੱਡਾ ਉਸੇ ਤਰ੍ਹਾਂ ਹੀ ਪਾਠ ਪੂਜਾ ਬੰਦਗੀ ਕਰਦਾ ਅਤੇ ਆਪਣੇ ਪਿਤਾ ਦੇ ਨਾਲ ਉਹਦੀ ਖੇਤੀਬਾੜੀ ਦੇ ਵਿੱਚ ਹੱਥ ਵਟਾਉਂਦਾ। ਤੇ ਕਹਿੰਦੇ ਉਹਨਾਂ ਦਾ ਕਾਰੋਬਾਰ ਕੰਮ ਧੰਦਾ ਬਹੁਤ ਵਧੀਆ ਸੀ। ਪਰ ਕਹਿੰਦੇ ਸਮਾਂ ਬੀਤਦਾ ਗਿਆ, ਪੁੱਤਰ ਜਵਾਨ ਹੋਏ ਤਾਂ ਪਿਤਾ ਅਕਾਲ ਚਲਾਣਾ ਕਰ ਗਿਆ। ਕਹਿੰਦੇ ਪਿਤਾ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਉਹ ਦੋਵੇਂ ਪੁੱਤਰਾਂ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਰਹਿਣ ਲੱਗਾ, ਕਿਉਂਕਿ ਵੱਡੇ ਦਾ ਸੁਭਾਅ ਅਲੱਗ ਸੀ ਅਤੇ ਛੋਟੇ ਦਾ ਅਲੱਗ। ਛੋਟਾ ਕੋਈ ਵੀ ਕੰਮ ਧੰਦਾ ਨਾ ਕਰਦਾ ਅਤੇ ਪੈਸੇ ਦਾ ਵੀ ਹੇਰ ਫੇਰ ਕਰਦਾ। ਕਹਿੰਦੇ ਇੱਕ ਦਿਨ ਵੱਡੇ ਨੇ ਕਿਹਾ ਵੀ ਆਪਣੀ ਇਸ ਤਰ੍ਹਾਂ ਨਹੀਂ ਨਿਭਣੀ, ਕਿਉਂ ਨਾ ਆਪਾਂ ਆਪਣਾ ਕੰਮਕਾਰ ਅਲੱਗ-ਅਲੱਗ ਕਰ ਲਈਏ। ਕਹਿੰਦੇ ਦੋਵਾਂ ਨੇ ਹੀ ਆਪਣੀ ਸਹਿਮਤੀ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਚੀਜ਼ਾਂ ਵੰਡ ਲਈਆਂ, ਹਰ ਇੱਕ ਚੀਜ਼ ਦਾ ਬਟਵਾਰਾ ਕਰ ਲਿਆ, ਧਨ ਦੌਲਤ, ਜ਼ਮੀਨ ਦਾ, ਘਰ ਦਾ ਸਭ ਬਟਵਾਰਾ ਹੋ ਗਿਆ। ਹੁਣ ਬਟਵਾਰਾ ਕਰਨ ਤੋਂ ਬਾਅਦ ਅਗਲੇ ਦਿਨ ਜਦੋਂ ਦੋਵੇਂ ਹੀ ਪੁੱਤਰ ਖੇਤ ਦੇ ਵਿੱਚ ਕੰਮ ਕਰਨ ਦੇ ਲਈ ਗਏ ਨਾ, ਤਾਂ ਛੋਟੇ ਭਰਾ ਨੇ ਵੱਡੇ ਭਰਾ ਦੀ ਜ਼ਮੀਨ ਨੂੰ ਜਾਂਦਾ ਹੋਇਆ ਪਾਣੀ ਰੋਕ ਦਿੱਤਾ ਅਤੇ ਉਹ ਛੋਟਾ ਕਹਿਣ ਲੱਗਾ ਕਿ ਇਹ ਪਾਣੀ ਦੇ ਉੱਤੇ ਤੇਰਾ ਕੋਈ ਹੱਕ ਨਹੀਂ ਆ, ਕਿਉਂਕਿ ਇਹ ਮੇਰੀ ਜ਼ਮੀਨ ਦੇ ਵਿੱਚ ਦੀ ਹੋ ਕੇ ਲੰਘਦਾ ਹੈ, ਇਸ ਕਰਕੇ ਮੈਂ ਤੈਨੂੰ ਪਾਣੀ ਨਹੀਂ ਦਵਾਂਗਾ। ਕਹਿੰਦੇ ਵੱਡੇ ਨੇ ਬਹੁਤ ਸਮਝਾਇਆ ਕਿ ਭਰਾ ਇਦਾਂ ਨਹੀਂ ਹੁੰਦਾ, ਪਰ ਛੋਟਾ ਮੰਨਣ ਨੂੰ ਤਿਆਰ ਨਹੀਂ ਸੀ। ਫਿਰ ਕਹਿੰਦੇ ਦੋਵੇਂ ਹੀ ਭਰਾ ਸਰਪੰਚ ਦੇ ਕੋਲ ਗਏ। ਸਰਪੰਚ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ ਅਤੇ ਕਹਿੰਦੇ ਸਰਪੰਚ ਸ਼ੁਰੂ ਤੋਂ ਹੀ ਸ਼ਾਹੂਕਾਰ ਨੂੰ ਅਤੇ ਇਹਨਾਂ ਬੱਚਿਆਂ ਬਾਰੇ ਜਾਣਦਾ ਸੀ। ਤੇ ਕਹਿੰਦੇ ਉਹ ਸਰਪੰਚ ਨੇ ਫੈਸਲਾ ਲਿਆ ਕਿ ਇਹ ਛੋਟਾ ਸਹੀ ਕਹਿੰਦਾ ਹੈ ਕਿ ਤੇਰਾ ਇਹਦੇ ਪਾਣੀ ਦੇ ਉੱਤੇ ਕੋਈ ਹੱਕ ਨਹੀਂ ਆ, ਇਸ ਕਰਕੇ ਤੂੰ ਕੋਈ ਹੋਰ ਇੰਤਜ਼ਾਮ ਕਰ। ਕਹਿੰਦੇ ਜਦ ਸਰਪੰਚ ਨੇ ਇਹ ਫੈਸਲਾ ਸੁਣਾਇਆ, ਫੈਸਲਾ ਸੁਣ ਕੇ ਦੋਵੇਂ ਹੀ ਹੈਰਾਨ ਹੋਏ। ਛੋਟਾ ਮਨ ਹੀ ਮਨ ਦੇ ਵਿੱਚ ਸਰਪੰਚ ਦੇ ਇਸ ਗਲਤ ਫੈਸਲੇ ਤੋਂ ਖੁਸ਼ ਹੋਇਆ ਕਿ ਚਲੋ ਮੈਨੂੰ ਸਹੀ ਗਲਤ ਦੇ ਨਾਲ ਕੀ ਲੱਗੇ, ਮੇਰਾ ਫਾਇਦਾ ਏ। ਪਰ ਕਹਿੰਦੇ ਵੱਡਾ ਮਨ ਹੀ ਮਨ ਦੇ ਵਿੱਚ ਬਹੁਤ ਦੁਖੀ ਹੋਇਆ ਕਿ ਸਰਪੰਚ ਜੀ ਨੇ ਇਹ ਗਲਤ ਫੈਸਲਾ ਕਿਉਂ ਲਿਆ, ਕਿਉਂਕਿ ਸਰਪੰਚ ਸਮਝਦਾਰ ਆ ਅਤੇ ਸਭ ਨੂੰ ਪਤਾ ਏ ਕਿ ਪਾਣੀ ਦੇ ਉੱਤੇ ਤਾਂ ਸਭ ਦਾ ਬਰਾਬਰ ਹੱਕ ਆ ਅਤੇ ਮੇਰੇ ਖੇਤਾਂ ਨੂੰ ਵੀ ਉਸੇ ਪਾਣੀ ਦੀ ਹੀ ਸਿੰਚਾਈ ਹੋਵੇਗੀ, ਤਾਂ ਫਿਰ ਸਰਪੰਚ ਜੀ ਨੇ ਇਹ ਫੈਸਲਾ ਕਿਉਂ ਕੀਤਾ? ਪਰ ਕਹਿੰਦੇ ਸਰਪੰਚ ਦਾ ਫੈਸਲਾ ਸਿਰ ਮੱਥੇ ਲੈ ਕੇ ਦੋਵੇਂ ਆਪੋ ਆਪਣੇ ਖੇਤਾਂ ਵਿੱਚ ਆ ਗਏ। ਦੋਵਾਂ ਨੇ ਹੀ ਆਪਣੇ ਖੇਤਾਂ ਦੇ ਵਿੱਚ ਆ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਕਹਿੰਦੇ ਨਿੱਕਾ ਮਨ ਹੀ ਮਨ ਦੇ ਵਿੱਚ ਮੁਸਕਰਾ ਰਿਹਾ ਹੈ ਅਤੇ ਆਪਣੇ ਭਰਾ ਦੀ ਬੇਵਕੂਫੀ ਦੇ ਉੱਤੇ ਉਹਦਾ ਮਜ਼ਾਕ ਉਡਾ ਰਿਹਾ ਹੈ ਕਿ ਐਵੇਂ ਹੀ ਧੁੱਪ ਦੇ ਵਿੱਚ ਖੱਪ ਰਿਹਾ ਹੈ, ਐਵੇਂ ਹੀ ਜ਼ਮੀਨ ਦੇ ਵਿੱਚ ਮੱਥਾ ਮਾਰ ਰਿਹਾ ਹੈ, ਕਿਉਂਕਿ ਪਾਣੀ ਤਾਂ ਮੈਂ ਦੇਣਾ ਨਹੀਂ, ਤਾਂ ਫਿਰ ਇਹਨੂੰ ਹਲ ਚਲਾਉਣ ਦਾ ਕੀ ਫਾਇਦਾ। ਕਹਿੰਦੇ ਹੁਣ ਦੋਵਾਂ ਦੀ ਜ਼ਮੀਨ ਫਸਲ ਬੀਜਣ ਦੇ ਲਈ ਬਿਲਕੁਲ ਤਿਆਰ ਸੀ, ਸਿਰਫ ਪਾਣੀ ਦੀ ਕਮੀ ਸੀ। ਤਾਂ ਛੋਟੇ ਨੇ ਜੋ ਵੀ ਉਹਦੇ ਕੋਲ ਪਾਣੀ ਦਾ ਪ੍ਰਬੰਧ ਸੀ, ਉਹਨੇ ਆਪਣੀ ਫਸਲ ਨੂੰ ਪਾਣੀ ਲਗਾਇਆ, ਘਰ ਚਲਿਆ ਗਿਆ ਅਤੇ ਮਨ ਹੀ ਮਨ ਦੇ ਵਿੱਚ ਮੁਸਕਰਾਉਂਦਾ ਜਾਂਦਾ ਏ ਕਿ ਇਹ ਬੇਵਕੂਫ ਸਾਰਾ ਦਿਨ ਇਦਾਂ ਹੀ ਖੱਪਦਾ ਰਿਹਾ, ਦੱਸ ਪਾਣੀ ਤੋਂ ਬਿਨਾਂ ਇਹਦੀ ਫਸਲ ਕਿੰਜ ਹੋ ਜਾਵੇਗੀ। ਪਰ ਕਹਿੰਦੇ ਪਰਮਾਤਮਾ ਮਿਹਨਤੀ ਅਤੇ ਉਦਮੀ ਬੰਦਿਆਂ ਦਾ ਸਾਥ ਜ਼ਰੂਰ ਦਿੰਦੇ ਆ। ਕਹਿੰਦੇ ਪ੍ਰਮਾਤਮਾ ਦੀ ਐਸੀ ਕਿਰਪਾ ਹੋਈ ਕਿ ਆਸਮਾਨ ਦੇ ਵਿੱਚ ਬੱਦਲ ਆਏ ਅਤੇ ਜ਼ੋਰਦਾਰ ਮੀਂਹ ਪੈਣਾ ਸ਼ੁਰੂ ਹੋ ਗਿਆ। ਕਹਿੰਦੇ ਜਿੰਨੀ ਕੁ ਉਸ ਵੱਡੇ ਪੁੱਤਰ ਨੂੰ ਆਪਣੀ ਫਸਲ ਨੂੰ ਬੀਜਣ ਦੇ ਲਈ ਲੋੜ ਸੀ ਨਾ, ਓਨਾ ਪਾਣੀ ਮੀਂਹ ਦੇ ਰਾਹੀਂ ਉਹਨੂੰ ਮਿਲ ਗਿਆ। ਹੁਣ ਵੱਡਾ ਪੁੱਤਰ ਵੀ ਖੁਸ਼ ਸੀ। ਬਸ ਇਸੇ ਹੀ ਤਰ੍ਹਾਂ ਕਹਿੰਦੇ ਦਿਨ ਮਹੀਨੇ ਬੀਤ ਗਏ, ਦੋਵਾਂ ਦੀਆਂ ਫਸਲਾਂ ਪੱਕ ਕੇ ਤਿਆਰ ਹੋ ਗਈਆਂ। ਹੁਣ ਦੋਵਾਂ ਦੀਆਂ ਫਸਲਾਂ ਕੱਟੀਆਂ ਗਈਆਂ। ਜਦੋਂ ਝਾੜ ਵੇਖਿਆ ਤਾਂ ਛੋਟੇ ਪੁੱਤਰ ਦੀ ਜ਼ਮੀਨ ਦੇ ਵਿੱਚੋਂ ਘੱਟ ਝਾੜ ਨਿਕਲਿਆ ਅਤੇ ਵੱਡੇ ਦੀ ਜ਼ਮੀਨ ਦੇ ਵਿੱਚੋਂ ਵੱਧ ਝਾੜ ਨਿਕਲਿਆ। ਹੁਣ ਦੋਵਾਂ ਨੇ ਆਪੋ ਆਪਣੀ ਫਸਲ ਗੱਡਿਆਂ ਤੇ ਲੱਦ ਲਈ ਅਤੇ ਸ਼ਹਿਰ ਵੇਚਣ ਦੇ ਲਈ ਤੁਰ ਪਏ। ਕਹਿੰਦੇ ਜਦ ਸ਼ਹਿਰ ਵੇਚਣ ਦੇ ਲਈ ਜਾ ਰਹੇ ਸੀ ਤਾਂ ਸਰਪੰਚ ਦੇ ਬੂਹੇ ਅੱਗੋਂ ਲੰਘੇ, ਤਾਂ ਸਰਪੰਚ ਨੇ ਰੋਕ ਕੇ ਦੋਵਾਂ ਨੂੰ ਗੱਲ ਸੁਣਨ ਦੇ ਲਈ ਕਿਹਾ, ਦੋਵਾਂ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਪੁੱਤਰ, ਇੱਕ ਦਿਨ ਤੁਸੀਂ ਆਪਣੇ ਖੇਤ ਦੇ ਪਾਣੀ ਦਾ ਫੈਸਲਾ ਕਰਵਾਉਣ ਦੇ ਲਈ ਮੇਰੇ ਕੋਲ ਆਏ ਸੀ ਅਤੇ ਉਸ ਦਿਨ ਮੈਂ ਇੱਕ ਗਲਤ ਫੈਸਲਾ ਲਿਆ ਸੀ। ਉਹ ਗਲਤ ਫੈਸਲੇ ਕਰਕੇ ਤੁਸੀਂ ਦੋਵੇਂ ਹੀ ਹੈਰਾਨ ਹੋਏ ਹੋਵੋਗੇ, ਪਰ ਮੈਂ ਅੱਜ ਉਸ ਫੈਸਲੇ ਦੀ ਅਸਲੀ ਵਜ੍ਹਾ ਦੱਸਦਾ ਹਾਂ। ਸਰਪੰਚ ਨੇ ਦੱਸਣਾ ਸ਼ੁਰੂ ਕੀਤਾ ਕਿ ਪੁੱਤਰ, ਮੈਂ ਤੁਹਾਨੂੰ ਬਚਪਨ ਤੋਂ ਹੀ ਜਾਣਦਾ ਹਾਂ ਅਤੇ ਮੈਨੂੰ ਇਸ ਗੱਲ ਦੇ ਉੱਤੇ ਪੂਰਾ ਯਕੀਨ ਸੀ ਕਿ ਵੱਡੇ ਪੁੱਤਰ ਨੇ ਆਪਣਾ ਕਰਮ ਕਰਨਾ ਨਹੀਂ ਛੱਡਣਾ, ਪਰ ਮੈਨੂੰ ਛੋਟੇ ਦਾ ਵੀ ਪਤਾ ਸੀ। ਜੇ ਉਸ ਦਿਨ ਮੈਂ ਸਹੀ ਫੈਸਲਾ ਕਰ ਦਿੰਦਾ, ਛੋਟੇ ਦਾ ਕਸੂਰ ਕੱਢ ਕੇ ਛੋਟੇ ਤੋਂ ਤੈਨੂੰ ਪਾਣੀ ਦਵਾ ਦਿੰਦਾ, ਤਾਂ ਇਹਨੇ ਤੇਰੇ ਰਸਤੇ ਦੇ ਵਿੱਚ ਹੋਰ ਬਹੁਤ ਰੁਕਾਵਟਾਂ ਖੜੀਆਂ ਕਰਨੀਆਂ ਸੀ, ਕਿਉਂਕਿ ਉਸ ਦਿਨ ਇਹਨੇ ਇਸ ਗੱਲ ਨੂੰ ਨਹੀਂ ਸੀ ਸਮਝਣਾ ਜਿਹੜੀ ਅੱਜ ਗੱਲ ਸਮਝ ਪਾਵੇਗਾ। ਇਸੇ ਕਰਕੇ ਉਸ ਦਿਨ ਮੈਂ ਇਹਦੇ ਹੱਕ ਵਿੱਚ ਫੈਸਲਾ ਲਿਆ ਸੀ, ਕਿਉਂਕਿ ਮੈਨੂੰ ਤੇਰੇ ਉੱਦਮ, ਤੇਰੀ ਮਿਹਨਤ ਅਤੇ ਤੇਰੇ ਕਰਮ ਦੇ ਉੱਤੇ ਵਿਸ਼ਵਾਸ ਸੀ। ਮੈਨੂੰ ਪਤਾ ਸੀ ਕਿ ਤੂੰ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣ ਵਾਲਾ ਹੈ ਤੂੰ ਕਰਮ ਕਰਨ ਤੋਂ ਪਿੱਛੇ ਨਹੀਂ ਹਟਣਾ ਅਤੇ ਤੂੰ ਮੇਰੀ ਗੱਲ ਨੂੰ ਸੱਚ ਸਿੱਧ ਕੀਤਾ। ਤੂੰ ਹਿੰਮਤ ਹਾਰ ਕੇ ਬੈਠਿਆ ਨਹੀਂ, ਤੂੰ ਆਪਣਾ ਫਰਜ਼ ਨਿਭਾਇਆ, ਤੂੰ ਆਪਣੀ ਜ਼ਮੀਨ ਦੇ ਵਿੱਚ ਹਲ ਚਲਾਇਆ, ਬਾਕੀ ਕੰਮ ਪਰਮਾਤਮਾ ਨੇ ਆਪ ਕਰ ਦਿੱਤਾ। ਕਿਉਂਕਿ ਉਹ ਪਰਮ ਪਿਤਾ ਪਰਮਾਤਮਾ ਕਦੇ ਵੀ ਕਿਸੇ ਦਾ ਹੱਕ ਨਹੀਂ ਰੱਖਦੇ ਅਤੇ ਮਿਹਨਤ ਦਾ ਫਲ ਉਹ ਝੋਲੀ ਦੇ ਵਿੱਚ ਜ਼ਰੂਰ ਪਾਉਂਦੇ ਆ ਅਤੇ ਉਦਮੀ ਮਿਹਨਤੀ ਬੰਦਿਆਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਹੀ ਖੜੇ ਨੇ। ਤਾਂ ਇਸ ਕਰਕੇ ਉਸ ਦਿਨ ਮੈਂ ਇਹ ਫੈਸਲਾ ਲਿਆ ਸੀ। ਅੱਜ ਦੀ ਵੀਡੀਓ ਦੇ ਵਿੱਚ ਇਹ ਕਹਾਣੀ ਸੁਣਾਉਣ ਦਾ ਮਕਸਦ ਵੀ ਇਹ ਆ ਕਿ ਸਾਡੇ ਨਾਲ ਵੀ ਕਈ ਵਾਰ ਇਹ ਹੁੰਦਾ ਏ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਸੁੱਖ ਹੁੰਦਾ ਏ ਨਾ, ਤਾਂ ਕਈ ਵਾਰ ਦੁੱਖ ਦੇਖ ਕੇ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਆ। ਅਸੀਂ ਕਹਿੰਦੇ ਸਾਨੂੰ ਰਸਤਾ ਨਹੀਂ ਲੱਭ ਰਿਹਾ, ਪਰ ਅਸੀਂ ਭੁੱਲ ਜਾਂਦੇ ਆ ਕਿ ਜੇ ਪ੍ਰਮਾਤਮਾ ਨੇ ਇੱਕ ਰਸਤਾ ਬੰਦ ਕੀਤਾ ਏ ਨਾ, ਉਹਦੀ ਜਗ੍ਹਾ ਤੇ ਦਸ ਹੋਰ ਜ਼ਰੂਰ ਖੋਲ੍ਹੇ ਹੋਣਗੇ। ਪਰ ਅਸੀਂ ਹਿੰਮਤ ਹਾਰ ਕੇ ਨਿਰਾਸ਼ ਹੋ ਕੇ ਬੈਠ ਜਾਂਦੇ ਆ ਅਤੇ ਉਹ ਦਸ ਖੁੱਲ੍ਹੇ ਹੋਏ ਦਰਵਾਜ਼ਿਆਂ ਨੂੰ ਦੇਖ ਨਹੀਂ ਪਾਉਂਦੇ। ਪਰ ਜਿਹੜੇ ਹਿੰਮਤੀ ਹੁੰਦੇ ਨੇ, ਉਦਮੀ ਹੁੰਦੇ ਨੇ, ਉਹ ਪ੍ਰਮਾਤਮਾ ਦੇ ਦਿਖਾਏ ਹੋਏ ਰਸਤਿਆਂ ਨੂੰ ਦੇਖਦੇ ਵੀ ਆ ਅਤੇ ਉਹਨਾਂ ਦੇ ਉੱਤੇ ਚੱਲਦੇ ਵੀ ਆ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਪਸ਼ਟ ਰੂਪ ਦੇ ਵਿੱਚ ਸਮਝਾਉਂਦੇ, ਭਲਿਆ ਤੂੰ ਕਰਮ ਕਰ, ਫਲ ਤੈਨੂੰ ਮੈਂ ਦੇਵਾਂਗਾ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਦੀ ਮਿਹਨਤ ਦਾ ਫਲ ਕਦੇ ਵੀ ਨਹੀਂ ਰੱਖਦੇ। ਪ੍ਰਮਾਤਮਾ ਨੇ ਸਭ ਦੀ ਕਿਸਮਤ ਦੇ ਵਿੱਚ ਰੋਜੀ ਰੋਟੀ ਪੈਸਾ ਲਿਖਿਆ ਹੈ, ਪਰ ਇਹ ਰੋਜੀ ਰੋਟੀ ਪੈਸਾ ਕਮਾਉਣਾ ਸਾਨੂੰ ਖੁਦ ਨੂੰ ਪੈਣਾ ਹੈ। ਇਹ ਨਹੀਂ ਕਿ ਆਪਾਂ ਹੱਥ ਦੇ ਉੱਤੇ ਹੱਥ ਧਰ ਕੇ ਬੈਠੇ ਰਹੀਏ ਤੇ ਪ੍ਰਮਾਤਮਾ ਬੈਠਿਆਂ ਬਿਠਾਇਆ ਸਭ ਕੁਝ ਦੇ ਦੇਵੇਗਾ, ਇੰਜ ਨਹੀਂ ਹੋਣਾ। ਪ੍ਰਮਾਤਮਾ ਨੇ ਸਾਨੂੰ ਰਸਤੇ ਦਿਖਾਉਣੇ ਆ, ਸਾਨੂੰ ਮੌਕੇ ਦੇਣੇ ਆ, ਪਰ ਉਹ ਰਸਤਿਆਂ ਦੇ ਉੱਤੇ ਚੱਲਣਾ ਆਪਾਂ ਹੀ, ਉਹਨਾਂ ਮੌਕਿਆਂ ਨੂੰ ਸੰਭਾਲਣਾ ਆਪਾਂ ਹੀ। ਮੁੱਕਦੀ ਗੱਲ ਇਹ ਆ ਕਿ ਜੋ ਵੀ ਸਾਡੀਆਂ ਜ਼ਿੰਮੇਵਾਰੀਆਂ ਨੇ, ਜੋ ਫਰਜ਼ ਨੇ ਨਾ, ਉਹ ਆਪਾਂ ਇਮਾਨਦਾਰੀ ਦੇ ਨਾਲ ਨਿਭਾਉਣੇ ਆ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਦੁੱਖ ਸੁੱਖ ਦੀ ਅਰਦਾਸ ਵਾਹਿਗੁਰੂ ਜੀ ਦੇ ਅੱਗੇ ਕਰਨੀ ਆ। ਵਾਹਿਗੁਰੂ ਜੀ ਹਰ ਵੇਲੇ ਸਾਡੇ ਅੰਗ ਸੰਗ ਨੇ, ਸਾਨੂੰ ਰਸਤਾ ਦਿਖਾ ਰਹੇ ਆ, ਬਸ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ ਆਪਾਂ ਏ। ਅਸੀਂ ਕਈ ਵਾਰ ਆਪਣੀਆਂ ਚੁਸਤ ਚਲਾਕੀਆਂ ਕਰ ਬੈਠਦੇ ਆ, ਉਦੋਂ ਦੁਖੀ ਹੁੰਨੇ ਆ, ਪਰ ਜੇਕਰ ਪ੍ਰਮਾਤਮਾ ਦੇ ਦਿਖਾਏ ਹੋਏ ਰਸਤੇ ਦੇ ਉੱਤੇ ਚੱਲਾਂਗੇ ਨਾ, ਕਦੇ ਦੁਖੀ ਨਹੀਂ ਹੋਵਾਂਗੇ। ਤਾਂ ਪ੍ਰਮਾਤਮਾ ਦੇ ਉੱਤੇ ਭਰੋਸਾ ਰੱਖ ਕੇ ਰੋਜ਼-ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਜੇ ਸੁੱਖ ਆ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਜੇ ਦੁੱਖ ਆ ਤਾਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕੀ ਹੋਣਾ ਹੈ, ਕਿਵੇਂ ਹੋਣਾ ਹੈ, ਤੁਹਾਨੂੰ ਪਤਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਤਾਂ ਬਸ ਰਸਤੇ ਤੇ ਚੱਲ ਸਕਦਾ ਹਾਂ, ਰਸਤਾ ਤੁਸੀਂ ਹੀ ਦਿਖਾਉਣਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਰੇ ਰਸਤੇ ਸਾਫ਼ ਸਪਸ਼ਟ ਕਰ ਦੇਣਗੇ। ਬਸ ਕਦੇ ਵੀ ਜ਼ਿੰਦਗੀ ਦੇ ਵਿੱਚ ਆਏ ਦੁੱਖ ਨੂੰ ਦੇਖ ਕੇ ਹਿੰਮਤ ਨਹੀਂ ਹਾਰਨਾ, ਕਦੇ ਵੀ ਸੱਚਾਈ ਦਾ ਸਾਥ ਨਹੀਂ ਛੱਡਣਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ ਤੂੰ ਉਦਮੀ ਹੋਵੇਂ, ਮਿਹਨਤੀ ਹੋਵੇਂ, ਨੀਤ ਤੇਰੀ ਸਾਫ਼ ਹੋਵੇ, ਤਾਂ ਤੇਰੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ। ਤਾਂ ਫਿਰ ਆਓ ਆਪਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਦਿਖਾਏ ਹੋਏ ਰਸਤੇ ਤੇ ਚੱਲੀਏ। ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਮਨ ਵਿੱਚ ਵਸਾ ਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਮੁਸੀਬਤ ਨੂੰ ਦੇਖ ਕੇ ਡਰਨਾ ਨਹੀਂ ਆ, ਉਹਦਾ ਡਟ ਕੇ ਹੱਸ ਕੇ ਮੁਕਾਬਲਾ ਕਰਨਾ ਹੈ, ਕਿਉਂਕਿ ਹੱਸਦਿਆਂ ਦੇ ਘਰ ਹੀ ਵਸਦੇ ਨੇ। ਜੇ ਹਰ ਵੇਲੇ ਦੁੱਖ ਦਾ ਰੋਣਾ ਰੋਂਦੇ ਰਵਾਂਗੇ ਤਾਂ ਇੱਦਾਂ ਤਾਂ ਇਹ ਦੁਨੀਆ ਨੇ ਕੁਝ ਨਹੀਂ ਦੇਣਾ। ਸਾਡੇ ਵਿੱਚੋਂ ਬਹੁਤੇ ਇਨਸਾਨ ਗਲਤੀ ਹੀ ਇਹ ਕਰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਦੁੱਖ ਆਉਂਦਾ ਹੈ ਨਾ, ਅਸੀਂ ਕਈ ਲੋਕਾਂ ਵੱਲ ਭੱਜਦੇ ਆ। ਸਾਨੂੰ ਉਹਨਾਂ ਤੇ ਬੜਾ ਮਾਣ ਹੁੰਦਾ ਹੈ ਕਿ ਮੇਰਾ ਫਲਾਣਾ ਭੈਣ ਭਰਾ, ਮੇਰਾ ਫਲਾਣਾ ਰਿਸ਼ਤੇਦਾਰ ਮੇਰਾ ਸਾਥ ਦੇਵੇਗਾ। ਉਹਨੂੰ ਜਾ ਕੇ ਦੁੱਖ ਦੱਸਦਾ ਹਾਂ, ਉਹ ਘੜੀ ਪਲ ਦੇ ਲਈ ਤੁਹਾਡਾ ਦੁੱਖ ਸੁਣ ਲਵੇਗਾ, ਕੁਝ ਹੱਦ ਤੱਕ ਤੁਹਾਡੀ ਮਦਦ ਕਰ ਵੀ ਸਕਦਾ ਹੈ, ਪਰ ਧੁਰ ਤੱਕ ਸਾਥ ਸਤਿਗੁਰ ਸੱਚੇ ਪਾਤਸ਼ਾਹ ਨੇ ਨਿਭਾਉਣਾ ਹੈ। ਜੇ ਸਾਡੀ ਆਸ ਅਤੇ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਤੇ ਹੋਵੇ ਨਾ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਲੱਗ ਕੇ ਸਾਡੇ ਕਾਰਜ ਸਵਾਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਮੇਰੇ ਪੁੱਤ ਧੀ ਨੇ ਮੇਰੇ ਤੋਂ ਬਿਨਾਂ ਹੋਰ ਕਿਸੇ ਤੋਂ ਨਹੀਂ ਮੰਗਣਾ, ਇਹਦੀ ਆਸ ਹੋਰ ਕਿਸੇ ਤੋਂ ਨਹੀਂ ਆ। ਕਿ ਦੁੱਖ ਦੇ ਵਿੱਚ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਅਤੇ ਹਰ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਚਿੱਤ ਵਿੱਚ ਰੱਖਣਾ ਹੈ ਅਤੇ ਕਰਮ ਕਰਨਾ ਕਦੇ ਨਹੀਂ ਛੱਡਣਾ। ਇਹ ਨਹੀਂ ਆ ਕਿ ਜਰਾ ਜਿੰਨਾ ਦੁੱਖ ਆਇਆ ਤਾਂ ਬਸ ਬੈਠ ਗਏ ਹਿੰਮਤ ਹਾਰ ਕੇ, ਨਾ, ਕਰਮ ਕਰਦੇ ਜਾਣਾ ਹੈ, ਫਲ ਆਪੇ ਸਤਿਗੁਰ ਸੱਚੇ ਪਾਤਸ਼ਾਹ ਨੇ ਦੇਣਾ।